ਕਿ ਕਰੀ ਜਾਵੇ। ਖਰਾਬ। ਓਏ ਜੀ ਕੋਮਲ ਜੀ ਅੱਜ ਨਾਮਿਨੇਸ਼ਨ ਫਾਈਲ ਕੀਤੇ ਗਏ ਆ ਅਜਾਤ ਤੌਰ ਤੇ ਕਰ ਭਰੇ ਜੇ ਤਾਂ ਕੀ ਕਰਨਾ ਚਾਹੁੰਦੇ ਹੋ? ਵੇਖੋ ਜੀ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਨਾ ਕਿ ਸਾਰੇ ਜਣੇ ਆਪਾਂ ਤਗੜੇ ਹੋ ਕੇ ਸਾਥ ਦਈਏ ਤਾਂ ਕਿ ਜੋ ਸਾਡੇ ਐਮਐਲਏ ਸਾਹਿਬ ਜੀ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਉਹਨਾਂ ਦੀ ਸੋਚ ਨੂੰ ਬਾਧਰ ਰੱਖਿਆ ਜਾਵੇ ਜਿਵੇਂ ਤੁਸੀਂ ਸਭ ਜਾਣਦੇ ਜੇ ਹਲਕਾ ਸਾਰਾ ਇਸ ਚੀਜ਼ ਦਾ ਗਵਾਹ ਵੀ ਉਹਨਾਂ ਨੇ ਆਪਣੇ ਟਰਮ ਦੇ ਵਿੱਚ ਕੀ ਕੀਤਾ ਕੀ ਨਜਾਇਜ਼ ਕੀਤੀ ਕਿ ਇਹਨਾਂ ਕਿ ਨਹੀਂ ਕੀਤੀ ਪਰਚੇ ਦਿੱਤੇ ਕਿ ਤੇ ਨਸ਼ਾ ਵਿਕਣ ਦਿੱਤਾ ਹਲਕੇ ਚ ਕਿ ਨਹੀਂ ਦਿੱਤਾ ਤੇ ਸਾਰੇ ਜਾਣੇ ਆਪਾਂ ਇਕੱਠੇ ਹੋ ਕੇ ਸਾਥ ਦਈਏ ਤਾਂ ਕਿ ਜਿਹੜਾ ਆਪਣਾ ਹਲਕਾ ਤਰਨਤਨ ਇਹਨੂੰ ਮੋੜ ਜਿੱਦਾਂ ਅੱਗੇ ਤੋਂ ਵੀ ਬਿਹਤਰ ਬਣਾਇਆ ਜਾ ਸਕੇ ਆ ਤੁਹਾਡੇ ਵੱਲੋਂ ਨਾਮਿਨੇਟ ਖੁਦ ਆ ਤੁਸੀਂ ਫਾਈਲ ਕੀਤੀ ਹੈ ਹਾਂਜੀ ਮੇਰੇ ਵੱਲੋਂ ਜੀ ਖੁਦ ਕੀਤੀ ਗਈ ਹੈ ਜੀ ਤੇ ਕੀ ਲੱਗ ਸਕਦਾ ਕਿ ਆਮ ਆਦਮੀ ਪਾਰਟੀ ਤੋਂ ਤੁਸੀਂ ਨਗੰਦਰ ਸੇਵਾ ਕਰਦੇ ਦੇ ਸਕਦੇ ਤੇ ਹੁਣ ਤੁਸੀਂ ਆਜਾ ਤੋ ਨਮੇਸ਼ਨ ਭਰ ਰਹੇ ਹੋ ਤੇ ਕੀ ਮਤਲਬ ਕੀ ਦੇਖੋ ਜੀ ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਵਾਈਸ ਪ੍ਰਧਾਨਾ ਜੂਥ ਵਿੰਗ ਦਾ ਤੇ ਅਸੀਂ ਸਾਰੇ ਜਿਵੇਂ ਤੁਹਾਨੂੰ ਕੁਝ ਦਿਨ ਪਹਿਲਾਂ ਪਤਾ ਸੀ ਸਾਡੇ ਹਲਕੇ ਦਾ ਜੂਥ ਪ੍ਰਧਾਨ ਵੀ ਲਾਹਤਾ ਪਾਰਟੀ ਨੇ ਇਹ ਸਾਡੇ ਐਮਐਲਏ ਸਾਹਿਬ ਦੇ ਬੰਦੇ ਜਿਹੜੇ ਸੀ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਸਾਡਾ ਜਿਹੜਾ ਜਿੰਨੇ ਵੀ ਸਾਡੇ ਹਲਕੇ ਦੇ ਵਿੱਚ ਸਮਰਥਨ ਸੀ ਸਾਰਿਆਂ ਨੂੰ ਇਗਨੋਰ ਕੀਤਾ ਜਾ ਰਿਹਾ ਖੁੱਡੇ ਲੈਣ ਲਾਇਆ ਜਾ ਰਿਹਾ ਉਹਨਾਂ ਨੂੰ ਮੇਰੇ ਉਹਨਾਂ ਦੀ ਕਦਰ ਨਹੀਂ ਕੀਤੀ ਜਾ ਰਹੀ ਇਹ ਪਾਰਟੀਆਂ ਦਾ ਬਸ ਇੱਕੋ ਹੀ ਮਕਸਦ ਰਹਿ ਗਿਆ ਜਿੱਤ ਜਿੱਤ ਤੇ ਜਿੱਤ ਪਰ ਜਿਵੇਂ ਤੁਹਾਨੂੰ ਪਹਿਲਾਂ ਪਤਾ ਕੁਝ ਸਮਾਂ ਪਹਿਲਾਂ ਗੁਰਦੁਆਰੇ ਸਾਹਿਬ ਅਸੀਂ ਇਕੱਠੇ ਹੋ ਕੇ ਸਾਰੇ ਨੇ ਪ੍ਰਣ ਲਿਆ ਸੀ ਵੀ ਇਸ ਬੰਦੇ ਦੇ ਨਾਲ ਅਸੀਂ ਨਹੀਂ ਚੱਲਾਂਗੇ। ਬਾਕੀ ਦੇ ਜਿਵੇਂ ਤੁਸੀਂ ਜਾਣਦੇ ਜੇ ਸਾਰੇ ਭੱਜ ਪੁੱਜ ਗਏ ਨੇ। ਕਿਹੜੇ ਬੰਦੇ ਨਾਲ ਨਹੀਂ ਚੱਲਣਾ ਚਾਹੁੰਦੇ। ਵੇਖੋ ਜੀ ਕਈ ਲੋਕ ਇਦਾਂ ਨੇ ਦੇ ਵੇਖ ਜਾਂਦੇ ਆ ਕਈ ਚੀਜ਼ਾਂ ਦੇ ਵੇਖ ਜਾਂਦੇ ਕੋਈ ਔਧਿਆਂ ਦੇ ਵੇਖ ਜਾਂਦੇ ਆ। ਆਂਦੇ ਜ਼ਮੀਨ ਭਾਵੇਂ ਕੱਟ ਹੋਵੇ ਬੰਦੇ ਕੋਲ ਚੱਲ ਜੇ ਕਿ ਜ਼ਮੀਰ ਜ਼ਰੂਰ ਚਾਹੀਦੀ ਆ। ਇਸ ਲਈ ਅੱਜ ਜਿਹੜਾ ਸਵਾਲ ਸੀ ਆਪਾਂ ਅਰਜਨ ਪਾਸ਼ਾ ਨੇ ਇਹ ਆਪਣੀ ਨਗਰੀ ਬਸਾਈ ਦਾ ਹਲਕਾ ਤਰਨ ਤਾਂ ਜੇ ਉਹਦੇ ਗੁਰੂ ਘਰੋਂ ਜਾ ਕੇ ਆਪਾਂ ਮੁੱਕਰ ਜੀਏ ਫੇਰ ਗੱਲ ਨਹੀਂ ਬਣਦੀ ਅਸੀਂ ਉਹਨਾਂ ਬੰਦਿਆਂ ਦੇ ਨਾਲ ਫੇਰ ਚੱਲ ਪਏ ਲਾਲਚਾਂ ਦਾ ਕਰਕੇ ਫਿਰ ਬਾਬੇ ਤੋਂ ਕਿੱਥੇ ਬਜਾਂਗੇ ਜੀ ਉਮਰ 27 ਸਾਲ ਆ ਗਾੜੀ ਜੀਣਾ ਕੀ ਪਤਾ ਇਹਨਾਂ ਨੂੰ ਲੋਕਾਂ ਨੇ ਸੋਚਿਆ ਗਾੜੀ ਜੀਣਾ ਕਿ ਨਹੀਂ ਜੀਣਾ ਕੀ ਪਤਾ ਸਮਝ ਨਹੀਂ ਲੱਗਦੀ ਕੀ ਤੁਹਾਡੇ ਆ ਕੇ ਰੋਧ ਟਾਇਮ ਆਉਂਦੀ ਪਾਰਟੀ ਦਾ ਕਿ ਨਹੀਂ ਹਾਂਜੀ ਉਹ ਤੁਹਾਡੇ ਵੱਲੋਂ ਰੋਧ ਕੀਤਾ ਜਾਏਗਾ ਜੀ ਨਹੀਂ ਜੀ ਵੇਖੋ ਮੈਂ ਪਹਿਲਾਂ ਵੀ ਦੱਸ ਚੁੱਕਾ ਅਸੀਂ ਪਾਰਟੀ ਦੇ ਨਾਲ ਆਏ ਜਿੱਤ ਕੇ ਛੀੜ ਜਿਹੜੀ ਆ ਪਾਰਟੀ ਦੀ ਝੋਲੀ ਪਾਵਾਂਗੇ ਤੇ ਮੈਂ ਪੰਜਾਬ ਦੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ ਜਿਨ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ ਸਮਾਏ ਆਪਣਾ ਉਹ ਆ ਵੀ ਆਪਾਂ ਇਕੱਠੇ ਹੋਗੇ ਇੱਕ ਮੰਚ ਦੇ ਲੜੀਏ ਤੇ ਦਸੀਏ ਪਾਰਟੀਆਂ ਨੂੰ ਵੀ ਜਿਹੜੇ ਵਲੰਟੀਅਰ ਆ ਇਹ ਰੀੜ ਦੀ ਹੱਡੀ ਹੁੰਦੀ ਆ ਇਹਨਾਂ ਨੂੰ ਇਗਨੋਰ ਕਰਾਂਗੇ ਤੇ ਕੀ ਹਾਲ ਹੋਊਗਾ ਆਪਾਂ ਤਕੜੇ ਹੋ ਕੇ ਸਾਥ ਦਈਏ ਤਾਂ ਕਿ ਇਹਨਾਂ ਨੂੰ ਦੱਸਿਆ ਜਾ ਸਕੇ ਵੀ ਇੱਥੇ ਬੰਦੇ ਦੀ ਸ਼ਵੀਆਂ ਵੇਖੀਆਂ ਜਾਂਦੀਆਂ ਇਕੱਲੀ ਰਾਜਨੀਤੀ ਦੇ ਜਿੱਤ ਨਹੀਂ ਵੇਖੀ ਜਾਂਦੀ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਇਹ ਦਿੱਤੀ ਜਾਂਦੀ ਡਿਕੜ ਅਈਆਂ ਨੇ ਹੋਰ ਕਿਸੇ ਨੂੰ ਦੇ ਦਿੰਦੇ ਇਹਨੇ ਵਲੰਟੀਅਰ ਆ ਆਡੇ ਹਲਕੇ ਦੇ ਵਿੱਚ ਇੰਨੇ ਲੋਕਾਂ ਨੇ ਮਿਹਨਤ ਕੀਤੀ ਹੈ ਚਲੋ ਸਾਡੀ ਨਹੀਂ ਬਣਦੀ ਹੋਰ ਕਿਸੇ ਨੂੰ ਦੇ ਦਿੰਦੇ ਵਲੰਟੀਅਰ ਨੂੰ ਦੇ ਦਿੰਦੇ ਪਰ ਜਿਹੜੇ ਬੰਦੇ ਦੇ ਖਿਲਾਫ ਸਾਡੇ ਐਮਐਲਏ ਸਾਹਿਬ ਰਾਤ ਦੇਣ ਲੋਕਾਂ ਨੂੰ ਜਾਗਰੂਤ ਕਰਕੇ ਇਹ ਹੀ ਸਰਕਾਰ ਪਹਿਲਾਂ ਜਾਗਰੂਤ ਕਰਕੇ ਰਾਤ ਦਿਨ ਪ੍ਰਚਾਰ ਕਰਕੇ ਬਾਈ ਦੇ ਵਿੱਚ ਇਥੋਂ ਆਪਣੇ ਐਮਐਲਏ ਸਾਹਿਬ ਨੂੰ ਜਿਤਾਇਆ ਤੇ ਅੱਜ ਉਸੇ ਹੀ ਬੰਦੇ ਨੂੰ ਜਿਹਨੂੰ ਹਰਾਇਆ ਉਹਨੂੰ ਫੇਰ ਟਿਕਟ ਦੇ ਦਿੱਤੀ ਅਸੀਂ ਦੇ ਇਸ ਬੰਦੇ ਨਾਲ ਚੱਲ ਚੱਲੇ ਉਮੀਦਵਾਰ ਨੂੰ ਆਪ ਦੀ ਸਪੋਰਟ ਹੈ ਤੇ ਇੱਕ ਪਾਸੇ ਤੁਸੀਂ ਕੱਲੇ ਲੜ ਰਹੇ ਹੋ ਕਿੱਦਾਂ ਜਿੱਤ ਪਾਓਗੇ ਕਾਲਪੁਰਖ ਦੀ ਜੀ ਹੱਥ ਚਾਹੀਦਾ ਬਾਕੀ ਬੰਦੇ ਦੇ ਨਾਲ ਫੌਜ ਆਪੇ ਤਿਆਰ ਹੋ ਜਾਂਦੀ ਆ ਬੂੰਦ ਬੂੰਦ ਕਰਕੇ ਸਾਗਰ ਭਰਦਾ ਤੇ ਮੈਨੂੰ ਵਿਸ਼ਵਾਸ ਹੈ ਜਿੰਨੇ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਸੀ ਬਾਕੀ ਪੰਜਾਬ ਦੇ ਜਿੰਨੇ ਵੀ ਵੱਸਦੇ ਆ ਸਾਰੇ ਤਗੜੇ ਹੋ ਕੇ ਸਾਥ ਦੇਣਗੇ ਤੇ ਜਿੱਤ ਸਾਡੀ ਯਕੀਨੀ ਆ। ਕੋਮਲ ਦੇ ਜਿਹੜੀਆਂ ਪੰਚਾਇਤਾਂ ਪਹਿਲਾਂ ਸਮਰਥਨ ਦੇ ਰਹੀਆਂ ਸੀ ਹਜੇ ਵੀ ਨਾਲ ਹੈਗੀਆਂ ਨੇ ਜਾਂ ਨਹੀਂ। ਬਾਜੀ ਵੇਖੋ ਸਾਰੇ ਹੀ ਬੰਦੇ ਸਾਡੇ ਉਦਾਂ ਹੀ ਨਾਲ ਆ। ਕੁਛ ਦਿਨਾਂ ਜੀ ਤੁਹਾਨੂੰ ਪਤਾ ਲੱਗ ਜਾਊਗਾ। ਇਹ ਬਾਕੀ ਵੋਟਾਂ ਨੇ ਦਾਸੀ ਦੇਣਾ ਕਿੱਧਰ ਨੂੰ ਪੈਂਦੀਆਂ ਤੇ ਤੁਸੀਂ ਭਰਾ ਜੀ ਬਾਕੀ ਸਾਥ ਦਿਓ ਸਾਰੇ ਤਗੜਾ ਕੇ। ਮੇਰੇ ਕੋ ਜਿਹੜਾ ਆਪਣਾ ਨਸ਼ਾ ਇਨ ਨੂੰ ਆਪਾਂ ਰੋਕਣਾ ਜਿੱਦਾਂ ਪਹਿਲਾਂ ਰੋਕਦੇ ਰਹੇ ਹੁਣ ਵੀ ਰੋਕਾਂਗੇ ਉਸੇ ਤਰ੍ਹਾਂ ਤਖੜੇ ਹੋ ਕੇ ਤੇ ਬਾਕੀ ਗੁਰੂ ਅਰਜਨ ਪਾਤਸ਼ਾਹ ਦੇ ਅਸੀਂ ਐਮਐਲਏ ਸਾਹਿਬ ਦੀ ਜੋ ਵੀ ਸੋਚ ਸੀ ਉਹਨਾਂ ਵਰਗੇ ਬੰਦ ਨਹੀਂ ਸਕਦੇ ਪਰ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਵਾਂਗੇ ਸਾਨੂੰ ਵੀ ਦਬਾਇਆ ਜਾ ਰਿਹਾ ਪੂਰਾ ਪਰ ਇੱਕ ਗੱਲ ਹੈਗੀ ਆ ਮਰਨ ਲਿਖਾਏ ਮੰਡਲ ਮੈਂ ਆਏ ਇਹ ਲਈ ਆਪਾਂ ਡਰਨਾ ਨਹੀਂ ਜੋ ਵੀ ਕੁਝ ਹੈਗਾ ਸਾਡੇ ਵੀ ਬੰਦੇ ਕਹਿੰਦੇ ਭਾਈ ਬਾਜਾ ਇਹ ਕੰਮ ਬੜਾ ਸਰਕਾਰਾਂ ਇਦਾਂ ਹੁੰਦੀਆਂ ਪਰ ਗੁਰੂ ਜੀ ਨਗਰੀ ਦੇ ਵਿੱਚ ਬਹਿ ਕੇ ਅਸੀਂ ਪ੍ਰਣ ਲਿਆ ਸੀ ਅਸੀਂ ਉਹ ਬੋਲ ਤੇ ਅੱਜ ਵੀ ਖੜੇ ਆ ਤੇ ਕੱਲ ਨੂੰ ਵੀ ਖੜੇ ਆ